ਬਾਈ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਲਓ ਜੀ, ਅੱਜ ਤੁਹਾਨੂੰ ਦਿਖਾਉਂਦੇ ਆ ਬਾਜੀ ਦੁਖੇੜੀ ਪਿੰਡ। ਪਹਿਲਾ ਨਾਮ ਆਲਟੋ ਦੇਣੀ ਇਹਨਾਂ ਨੇ ਬਾਈਆਂ ਨੇ, ਤੇ ਉਧਰ ਬਾਜੀ ਵੀ ਲਿਆ ਕੇ ਦਿਖਾਉਂਦੇ ਆ ਵੀਰੇ ਆਪਾਂ। ਤੇ ਵਾਧੇ 'ਚ ਮੈਨੂੰ ਲੱਗਦਾ ਬਾਈ ਆ ਸਕੂਟਰੀ ਆ। ਹਾਂ ਹਾਂ ਆਹ ਸਕੂਟਰੀ ਦੇਣੀ ਆ ਵਾਧੇ 'ਚ ਬੈਟਰੀਆਂ ਵਾਲੀ। ਤੇ ਬਾਕੀ ਕਬੂਤਰ ਬਾਈ ਡੇਢ ਸੌ ਦੇ ਲਵੇ ਆ, ਦਿਖਾਉਂਦੇ ਆ ਤੁਹਾਨੂੰ ਜਾ ਕੇ। ਕਬੂਤਰ ਬਹੁਤ ਹੋ ਗਏ। ਲਓ ਵੀਰੇ ਆ ਗਏ ਬਾਜੀ ਤੇ, ਆ ਲਾਈਵ ਵਾਲਿਆਂ ਦੀ ਖੜੀ ਆ ਗੱਡੀ, ਤੇ ਉੱਧਰ ਬੈਠਾ ਬਾਈ ਗੁਲਜ਼ਾਰ, ਉਹ ਬੈਠਾ ਸਾਹਮਣੇ। ਇੱਕ ਮਿੰਟ। ਲਓ ਬਾਈ, ਉਹ ਬੈਠਾ ਬਾਈ ਗੁਲਜ਼ਾਰ ਸਿੱਧਵਾਂ, ਆ ਦੇਖ ਲਓ ਬੈਠਾ ਬਾਈ ਦੂਰਬੀਨ ਫੜੀ, ਸਟਾਰ ਪਲੇਅਰ। ਇਹਨਾਂ ਦੀ ਬਾਈ ਪਹੁੰਚ ਗਿਆ।
ਹਾਂਜੀ।
ਲਓ ਬਾਈ ਦਿਖਾਈਏ ਤੁਹਾਨੂੰ ਬਾਜੀ ਹੁਣ। ਆ ਬੈਠੇ ਨੇ ਬਾਈ ਕੀਪੇ ਹੋਣੀ। ਲਓ ਟਾਈਮ ਵਾਲੇ ਕਬੂਤਰ। ਗੋਪੀ ਜਲਾਲਪੁਰ ਬਹਿ ਗਿਆ ਜੀ। ਵਾਧਾ ਵੀ ਸੀਗਾ ਵੀਰੇ ਇਹਦੇ ਤੇ। ਲਓ ਜੀ, ਲਓ ਬਾਈ ਕਈ ਕਬੂਤਰ ਬਹਿ ਗਏ, ਫਜਲਾ ਕੁੱਪ ਕਬੂਤਰ ਬਹਿ ਗਿਆ ਹੁਣ। ਉਹਦੇ ਮੰਦੇ ਹੋਏ ਫਿਰਦੇ ਨੇ ਭਰਾ ਜਮਾਂ ਹੀ ਦੂਏ ਲੋਟ। ਆਹ ਧਿਆਨ ਰੱਖ, ਤੇ ਆ ਗਿਆ ਕੋਠਾ ਭਰਿਆ ਪਿਆ ਜਮਾਂ ਹੀ।
ਉਰੇ ਤੇ ਦਿਖ ਰਿਹਾ ਯਾਰ।
ਬਾਈ ਉਹ ਬੈਠੇ ਨੇ ਬੰਦੇ, ਉਹ ਬੈਠੇ ਨੇ ਕੀਪੇ ਹੋਣੀ।
ਠੀਕ ਹੈ ਨਾ?
ਜੱਗੀ ਯੂ ਐਸ ਏ ਵੀ ਬਹਿ ਗਿਆ ਵੀਰੇ। ਲਾਲ ਟੂਸੇ, ਲਾਲ ਕਬੂਤਰੀ, ਯੂ ਐਸ ਏ ਵਾਲੀ ਕਬੂਤਰੀ। ਲਓ ਜੀ, ਉਹ ਫਿਰਦੀ ਆ ਵੀਰੇ, ਉਹ ਉੱਥੇ ਹੀ ਗਈ ਜਿੱਥੇ ਪਰੇ ਛੱਡੇ ਦੀ।
ਹਾਂ ਹਾਂ ਬਲਿੰਦਰ, ਹਾਂ ਹਾਂ ਦੋਏ ਟੂਸੇ ਵੀ ਆ।
ਉੱਥੇ ਹੀ ਗਈ ਜਿੱਥੇ ਛੱਡੇ ਦੀ। ਬਹਿ ਗਿਆ ਵੀਰੇ, ਬਹਿ ਗਿਆ।
ਬਹਿ ਗਿਆ ਵੀਰੇ। ਵਾਧੇ ਚ ਦੀ ਵੀਰੇ ਇਹ ਵੀ। ਸ਼ਾਹਪੁਰ ਦੀਪੀ ਸ਼ਾਹ, ਦੀਪੀ ਸ਼ਾਹਪੁਰ ਵੀਰੇ ਆ ਵੀ ਆ ਗਏ ਨੇ ਬਈ। ਲਓ ਜੀ, ਐਨ ਜੀ ਆਰ ਗਰੁੱਪ ਬਹਿ ਗਿਆ ਜੀ ਟੂਸੇ ਘੰਡ ਟੌਰੀ। ਲਓ ਜੀ ਬਾਈ, ਮਿੱਠੂ ਕੁੱਪ ਤੇ ਬਾਈ ਬਲਜੀਤ ਲੱਲ ਕਲਾਂ। ਬੰਟੀ ਕੁਰਕਸ਼ੇਤਰ ਕਬੂਤਰ ਮੰਦਾ।
ਭਰਾ ਚੈੱਕ ਕਰ ਲਿਓ,
ਉਹ
ਦੇਖ ਲਓ। ਹਾਂਜੀ,
ਬੰਟੀ ਕੁਰਕਸ਼ੇਤਰ।
ਟੂਸੇ ਹਰੇ ਵਾਲਾ।
ਫੌਜੀ ਵਾਲਾ ਵੀ ਮੰਦਾ ਵੀਰੇ, ਟੂਸੇ ਹਰੇ ਵਾਲਾ। ਲਓ ਜੀ, ਟਾਈਮ ਵਾਲੇ ਕਬੂਤਰਾਂ ਦਾ ਟਾਈਮ ਹੋ ਗਿਆ।
ਹੈਲੋ, ਲੈ ਸੁਣੋ ਜੀ, ਜਿਹੜੇ ਕਬੂਤਰ ਕੱਟੇ ਗਏ। ਫੌਜੀ ਫਲੇਲ ਮਾਜਰਾ।
ਫੌਜੀ ਸੂਲ ਮਾਜਰਾ,
ਸਹੀ ਆ ਵੀਰੇ, ਇਹ ਕਬੂਤਰ ਵੀਰੇ। ਆ ਸਾਈਡ ਤੋਂ ਵੀਰੇ ਥੋੜਾ ਪਾਸੇ ਰਹੋ, ਮਸਾ ਚੱਲਿਆ। ਕਮਲ ਗਣੇਸ਼ਪੁਰ, ਵਿਕਾਸ
ਕਮਲ ਗਣੇਸ਼ਪੁਰ, ਵਿਕਾਸ
ਤੋਂ ਹਿੱਸੇ ਵਾਲੇ, ਸੋਨੀ ਗੜੌਲ, ਬਲਵੀਰ ਸਮਾਲਖਾ, ਰਾਮਕਰਨ ਕੜਾਸਣ, ਰੋਹਿਤ ਹਲਦਰੀ,
ਰੋਹਿਦਾਰ ਜੀ। ਆ ਵੀ ਕਬੂਤਰ ਮੰਦਾ ਵੀਰੇ, ਹਰਾ ਬੱਲਾ ਹਰੀ ਪੂੰਛ।
ਰਾਮਨਗਰ, ਗੌਰਵ ਇੰਗਲੈਂਡ, ਬਲਜੀਤ ਲਾਲ ਕਲਾ,
ਬਲਜੀਤ ਲਾਲ ਕਲਾਂ,
ਅਮਨ ਬੰਦਰਾ, ਮਨੀਸ਼ਾ ਜਗਰਾਉਂ, ਬੇਦੀ ਗੁਰਦੀਪ
ਗੁਰਦੀਪ ਰਾਣੀ ਮਾਜਰਾ।
ਗੁਰਦੀਪ ਰਾਣੀ ਮਾਜਰਾ ਦੇ ਫੌਜੀ ਢੋਕਲਾ। ਇਹ ਕਬੂਤਰਾਂ ਦਾ ਟਾਈਮ ਹੋ ਗਿਆ ਤੇ ਇਹ ਕੱਟੇ ਗਏ ਵੀਰੇ, ਧਿਆਨ ਕਰ ਲਿਓ।
ਇਹ ਕੱਟੇ ਗਏ ਭਰਾ ਸਾਰੇ। ਮਲਕ ਸਹਾਣਾ ਨੀਲੀ ਬਹਿ ਗਈ ਜੀ। ਸਹੀ ਆ ਜੀ, ਸਹੀ ਆ ਇਹਨਾਂ ਦਾ। ਮੋਰ ਬੱਪੀਆਂ ਦਾ ਕਬੂਤਰ ਮੰਦਾ ਜੀ, ਕਾਲਾ ਕੰਡ ਹਰੀ ਕਾਂਤ ਦਾ। ਇਹ ਭਰਾ ਰੌਣਕ ਫੁੱਲ ਲੱਗੀ ਪਈ। ਲਓ ਜੀ, ਉਹ ਬੱਪੀਆਣਾ ਕਬੂਤਰ ਵੜ
ਕਬੂਤਰ ਉਹ ਸਫਾਈ ਵੜ ਗਿਆ ਜੀ ਲਾਲਾ ਮੋਰ ਬੱਤੀ ਵਾਲਾ ਜੀ।
ਉਸ ਪੈਦਿਆਂ 'ਚ ਵੜ ਗਿਆ ਜੀ।
ਗੁਲਜ਼ਾਰ ਸਿੱਧੂ ਕਾਲਾ ਚੀਨਾ ਲਾਲ ਬਗਲਾਂ ਦਾ ਮੁੰਡਾ।
ਕਾਲਾ ਚੀਨਾ ਲਾਲ ਬਗਲਾਂ ਵਾਲਾ। ਜੋਤ ਕਲਖਣੀ ਪੰਜ ਮਿੰਟ ਆ ਜੀ। ਮਿੱਲਾ ਘਟਾਉਣ ਜੋਤ ਪਿਲਕਣੀ ਸਹੀ ਹੈ ਜੀ। ਜੀਤਾ ਕੇਸਰੀ ਕਬੂਤਰ ਬਹਿ ਗਿਆ ਜੀ। ਕੋਈ ਵੀਰੇ ਜਿਹੜੇ ਜਿਹੜੇ ਕਬੂਤਰ ਸਹੀ ਨੇ ਉਹਨਾਂ ਦਾ ਨਾਮ ਸੁਣ ਲਓ ਭਰਾ।
ਲੈ ਕਬੂਤਰ ਜਿਹੜੇ ਓਕੇ ਨੇ ਕਰੋ ਚੈੱਕ ਦਿਓ ਪੈਨ। ਕਬੂਤਰ ਚੈੱਕ ਵਾਲੇ ਕਰੋ। ਉਹ ਬਹਿੰਦੇ ਦੇਖੋ ਤੁਸੀਂ। ਠੀਕ ਆ, ਬੋਲ। ਏਕਮ ਆਸਟ੍ਰੇਲੀਆ, ਬਿੰਦਾ ਝਾਂਪੁਰ, ਬਲਜਿੰਦਰ ਸਾਨੀਪੁਰ, ਮਨਦੀਪ ਸਾਨੀਪੁਰ, ਦੀਪ ਮਟਰਾ, ਨਰਪਾਲ ਯੂ ਐਸ ਏ, ਟਿੰਕੂ, ਇਹ ਕੱਟਿਆ ਗਿਆ ਟਿੰਕੂ ਕੋਟੀ ਕੱਟਿਆ, ਹਨੀ ਕਟਾਰੀ, ਰਵੀ ਸੁਹਾਣਾ, ਲਾਲਾ ਸੋਹੜਾ, ਸਤੀਸ਼ ਯੂ ਐਸ ਏ, ਸੰਤ ਮਾਮੂਪੁਰ, ਭਿੰਦਰ ਧਨੌਰੀ, ਫੌਜੀ ਸੁਹਾਣਾ, ਰੋਡਾ ਕੈਲੋਂ, ਬੰਟੀ ਸੁਹਾਣਾ, ਦਿਲਬਰ ਕਠਾਲਾ, ਗੁਰਦੀਪ ਰੱਬੋ, ਨਾਨੂ ਬੀਟਾ, ਰਾਹੁਲ ਰਾਮਪੁਰ, ਪੀਤੀ ਸੁਹਾਣਾ, ਫੈਸਲ ਬਲਟਾਣਾ, ਮੋਨੀ ਸਰਾਵਾ, ਚੀਨਾ ਮਾਨਸਾ, ਐਮੀ ਵਿਰਕ, ਦੱਲੋ ਈਸੋਵਾਲ, ਰਮਨਾ ਸੀਲੋਆਣੀ, ਵਿੱਕੀ ਕੇਸਰੀ, ਮਿੱਠੂ ਕੁੱਪ, ਡਾਕਟਰ ਕਰਨਾਲ, ਫੌਜੀ ਖੇੜੀ, ਮੱਖਣ ਦਸਿੰਬਲੀ, ਦਿਨੇਸ਼ ਕੋਟਲਾ, ਕੀਪਾ ਈਸੋਵਾਲ, ਜੀਤਾ ਯੂ ਐਸ ਏ, ਅਮਿਤ ਦਿੱਲੀ, ਜੱਸੀ ਮਾਦਪੁਰ। ਆ ਕਬੂਤਰ ਸਹੀ ਨੇ ਵੀਰੇ, ਆ ਕਬੂਤਰ ਸਹੀ ਨੇ।
ਆ ਜੀ ਬਾਈ ਜਸਵੀਰ ਲੰਗਰ ਛੰਨੀ ਉਸਤਾਦ। ਲਓ ਜੀ ਬਾਈ ਸੰਤ ਮਾਮੂ ਵਰਾ।
ਉਹ ਬਾਈ ਦੇਖੀ ਯਾਰ ਬੜਾ
ਲਾਲ ਹਰੀ ਕਾਛਾ।
ਟੋਰੀ ਕਾਂਤ ਵਾਲਾ ਕਬੂਤਰੀ ਬਹਿ ਗਿਆ ਉਹ। ਉਹ ਬਲਜਿੰਦਰ, ਕਾਲੀ ਟੋਰੀ ਕਾਂਤ ਗੁਲਾਬੀ ਵਾਲਾ ਕਬੂਤਰ ਬੈਠ ਗਿਆ। ਕਾਲੀ ਟੋਰੀ ਕਾਂਤ ਗੁਲਾਬੀ ਵਾਲਾ ਕਬੂਤਰ ਸ਼ਾਮਲ ਦਾ। ਕਾਲੀ ਟੋਰੀ ਗੁਲਾਬੀ ਕਾਂਤ ਬਹਿ ਗਿਆ ਕਬੂਤਰ। ਠੀਕ ਆ। ਉਹ ਬਾਈ ਆ ਬਾਈ ਰੋਡਾ ਕੇਲੋਂ ਦੇਖ ਲਈ ਬਾਈ।
ਲੈ ਬਾਈ ਰੋਡਾ ਕੈਲੋਂ।
ਕਬੂਤਰ ਦਿਖਾਉਣੇ ਆ ਯਾਰ, ਹੁਣ ਉਹਨਾਂ ਦੁਬਾਰੇ ਚੈੱਕ ਕਰੇ ਮਗਰ ਮੁੜ ਜੇ ਕੁਝ।
ਲੈ ਵੀਰੇ।
ਝਾਲਰ ਕਾਂਤ ਵਾਲੀ
ਇਹਦੇ ਵਾਲੀ ਮੈਂ ਉਹੀ ਰੰਗ ਪਾਉਂਦਾ ਪੂਰੀ ਝੱਲਰ
ਹੈ। ਕੀ ਰੰਗ ਆ ਉਹਦੇ?
ਹੁਣ ਪਾਸ ਕਰ ਲਿਆ।
ਬਾਈ ਗੁਲਜ਼ਾਰ।
ਕਿੰਨੇ ਪਾਸ ਹੋਏ ਆ?
ਲੈ ਭਰਾ, ਜਿਹੜੇ ਜਿਹੜੇ ਬਹਿ ਗਏ ਕਬੂਤਰ ਤੁਹਾਨੂੰ ਸੁਣਾਉਣਾ।
ਹਰੀ ਲਾਲ ਕੱਛ ਵਾਲਾ ਕਬੂਤਰ ਬਹਿ ਗਿਆ। ਡਾਕਟਰ ਰੇਣੂ ਕਰਨਾਲ ਕਬੂਤਰ ਬਹਿ ਗਿਆ। ਵੀਰੇ ਸਤੀਸ਼ ਯੂ ਐਸ ਏ ਕਬੂਤਰ ਬਹਿ ਗਿਆ। ਓਏ ਮੋੜੋ ਵੀਰੇ, ਇੱਕ ਰਾਜ ਆਸਟ੍ਰੇਲੀਆ ਕਬੂਤਰ ਸਹੀ ਹੋ ਗਿਆ। ਓਏ
ਵੀਰੇ, ਕਬੂਤਰ ਸੁਣੋ ਜਿਹੜੇ ਦਿਸਦੇ ਨੇ। ਹਨੀ ਕਟਾਰੀ ਵਾਧੇ ਵਾਲਾ,
ਹਨੀ ਕਟਾਰੀ।
ਸਾਨੀਪੁਰ ਵਾਧੇ ਵਾਲਾ, ਦੀਪ ਸਾਨੀਪੁਰ ਵਾਧੇ ਵਾਲਾ, ਮਟਰਾ ਵੀ ਵਾਧੇ ਵਾਲਾ, ਗੁਲਜ਼ਾਰ ਸਿੱਧਵਾਂ ਵਾਧੇ ਵਾਲਾ, ਕੀਤੀ ਸੁਹਾਣਾ ਬਿਨਾ ਵਾਧੇ ਤੋਂ, ਬੱਲੋ ਈਸੋਵਾਲ ਵਾਧੇ ਵਾਲਾ, ਵਿਕਾਸ ਯੂਪੀ, ਐਮੀ ਵਿਰਕ, ਬਿੰਦਾ ਝਾਂਪੁਰ, ਸੰਤ ਮਾਮੂਪੁਰ ਵਾਧੇ ਵਾਲਾ, ਲਾਲਾ ਸਹੋੜਾ ਵਾਧੇ ਵਾਲਾ, ਡਿੰਪਲ ਸੁਹਾਣਾ ਵਾਧੇ ਵਾਲਾ, ਪਿੰਦਰ ਧਨੌਣੀ ਵਾਧੇ ਵਾਲਾ, ਰਾਹੁਲ ਰਾਮਪੁਰ ਵਾਧੇ ਵਾਲਾ, ਫੌਜੀ ਖੇੜੀ ਵਾਧੇ ਵਾਲਾ ਕਬੂਤਰ, ਫੌਜੀ ਸੁਹਾਣਾ, ਰੋਡਾ ਕੈਲੋ ਵਾਧੇ ਵਾਲਾ, ਬਾਟਾ ਸੁਹਾਣਾ ਵਾਧੇ ਵਾਲਾ, ਰਾਜ ਆਸਟ੍ਰੇਲੀਆ ਵਾਧੇ ਵਾਲਾ, ਗੁਰਦੀਪ ਰੱਬੋ ਵਾਧੇ ਵਾਲਾ, ਨਾਨੂ ਬੀਟਾ ਵਾਧੇ ਵਾਲਾ ਕਬੂਤਰ, ਵਿਰਾਟ ਯੂ ਐਸ ਏ ਵਾਧੇ ਵਾਲਾ, ਚੀਨਾ ਮਾਨਸਾ ਵਾਧੇ ਵਾਲਾ, ਦਿਲਵਰ ਕਠਾਲਾ ਵਾਧੇ ਵਾਲਾ, ਮੱਖਣ ਤਸਿੰਬਲੀ।
ਗੁਰਜਿੰਦਰ ਸਿੰਘ, ਮਨਦੀਪ ਸਾਨੀਪੁਰ, ਹਾਂ, ਗੁਲਜ਼ਾਰ ਸਿੱਧੂ, ਰੋਡਾ ਕੈਲੋ।
ਆਹ ਕਬੂਤਰ ਦਿਸੇ ਨੇ, ਬਾਕੀ ਦੇਖ ਲਓ ਇਹ ਕਿਹਦਾ ਦਿਖਦਾ। ਬਾਕੀਆਂ ਦਾ ਟਾਈਮ ਹੈ ਵੀਰੇ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਦਾ।
ਤਿੰਨ ਵਜੇ ਤੋਂ ਸਾਢੇ ਤਿੰਨ ਵਜੇ ਦਾ ਟਾਈਮ ਆ।
ਵੀਰੇ, ਤਿੰਨ ਵਜੇ ਕੇ ਪੰਦਰਾਂ ਮਿੰਟ ਤੇ ਕੱਟ ਦੇਣੇ ਨੇ। ਖੜ ਜਾ ਵੀਰੇ, ਦੁਬਾਰੇ ਵੀ ਪਾਸ ਕਰ। ਨੀਵੇਂ ਵਾਲੇ ਕੋਈ ਸ਼ਾਮਲ ਨਹੀਂ।
ਹੁਣ ਦੁਬਾਰਾ ਕਬੂਤਰ ਸ਼ਾਮਲ ਕਰੋ ਵੀਰੇ ਯਾਰ।
ਵੀਰੇ, ਉਹ ਬਾਈ ਕਬੂਤਰ ਇੰਨੇ ਹੈ ਨਹੀਂਗੇ, ਠੀਕ ਆ? ਜਿਨ੍ਹਾਂ ਨੇ ਖੜੀਆਂ ਕੀਤੀਆਂ ਕਰੇ ਆ। ਉੱਪਰੋਂ ਆਂਦਾ ਦਿਖਾਇਓ, ਪਹਿਲਾਂ ਦੱਸਤਾ ਤੁਹਾਨੂੰ। ਇੰਨੇ ਕਬੂਤਰ ਕਿੱਥੋਂ ਆ ਯਾਰ?
ਹੋਰ ਹੁਣ ਦੁਬਾਰਾ ਸ਼ਾਮਲ ਕਰੋ ਕਬੂਤਰ ਯਾਰ।
ਰਾਜ ਆਸਟ੍ਰੇਲੀਆ ਪੀਜਨ ਕਲੱਬ ਰਜਿੰਦਰ ਸਾਨੀਪੁਰ ਵਾਧੇ ਵਾਲਾ, ਚੀਨਾ ਮਾਨਸਾ ਵਾਧੇ ਵਾਲਾ, ਦੱਲੋ ਹਿੱਸੋਵਾਲ ਵਾਧੇ ਵਾਲਾ, ਸੰਤ ਮਾਮੂਪੁਰ ਵਾਧੇ ਵਾਲਾ, ਬਾਟਾ ਸੋਨਾ ਵੀ ਵਾਧੇ ਵਾਲਾ, ਦਿਲਵਰ ਕਠਾਲਾ ਵਾਧੇ ਵਾਲਾ। ਆ ਕਬੂਤਰ ਪਾਸ ਹੋਏ ਨੇ। ਬਾਕੀ ਦਿਖਾ ਦੇ ਫੌਜੀ ਖੇੜੀ।
ਫੌਜੀ ਖੇੜੀ ਵਾਲੀ ਦਿਖਾਈ ਫੌਜੀ
ਦਿਖਾ ਦੇ, ਦਿਖਾ ਦੇ
ਭਾਈ ਦਿਲਬਰ ਕਠਾਲਾ
ਕਠਾਲਾ। ਧੰਨਵਾਦ ਵੀਰੇ, ਦਿਲਬਰ ਕਠਾਲਾ ਬਹਿ ਗਿਆ, ਬਾਈਆਂ ਨੇ ਦੱਸਿਆ, ਧੰਨਵਾਦ।
ਦਿਲਬਰ ਕਠਾਲਾ ਬਹਿ ਗਿਆ ਭਰਾ, ਕੱਟਤਾ।
ਦਿਲਬਰ ਕਠਾਲਾ ਕਬੂਤਰ ਬਹਿ ਗਿਆ।
ਆ ਬਾਈ ਨੇ ਆਪ ਦੱਸਿਆ।
ਅੱਠ ਕਬੂਤਰ ਔਖੇ ਨੇ, ਅੱਠ ਅੱਠ ਪਾਸ ਨੇ ਜੀ, ਅੱਠ।
ਅੱਠ ਕਬੂਤਰ ਸਹੀ ਨੇ ਭਰਾ।
ਨਾਮ ਬੋਲਦੇ, ਨਾਮ ਬੋਲ। ਅੱਠਾਂ ਦੇ ਨਾਂ ਸੁਣ ਲਓ: ਮੱਖਣ ਤਸਿੰਬਲੀ, ਨਾਨੂ ਬੀਟਾ ਵਾਧੇ ਵਾਲਾ, ਰੋਟਾ ਕੈਲੋ ਵਾਧੇ ਵਾਲਾ, ਰਾਜ ਆਸਟ੍ਰੇਲੀਆ, ਬਜਿੰਦਰ ਹਾਨੀਪੁਰ ਵਾਲਾ ਕਬੂਤਰ ਵਾਧੇ ਵਾਲਾ, ਚੀਨਾ ਮਾਨਸਾ ਵਾਧੇ ਵਾਲਾ, ਕੱਲੂ ਹਿੱਸੋਵਾਲ ਵਾਧੇ ਵਾਲਾ, ਸੰਤ ਮਾਮੂਪੁਰ ਵਾਧੇ ਵਾਲਾ, ਬਾਟਾ ਸੋਨਾ ਵਾਧੇ ਵਾਲਾ। ਵੀਰੇ, ਆ ਕਬੂਤਰ ਸ਼ਾਮਲ ਹੋਏ ਨੇ ਸਾਡੇ ਕੋਲ ਅੱਠ।
ਆਹ ਕਬੂਤਰ ਸ਼ਾਮਲ ਨੇ ਜੀ। ਉਹ ਭਰਾ ਉੱਪਰ ਆ ਗਏ।
ਤੇਰੀ ਉੱਪਰ ਖੜੀ ਆ
ਲਓ ਜੀ,
ਬਾਈ ਤਾਂ ਸਾਡਾ ਤਾਂ ਕਲੀਅਰ ਕਰੋ ਯਾਰ ਬਾਈ। ਓਏ ਇੱਕ ਮਿੰਟ ਰੁਕ ਜਾ। ਓਏ ਬਾਈ ਦੇਖ, ਬਾਈ ਨੂੰ ਦੋ ਵਾਰੀ ਚੈੱਕ ਓਏ ਇੱਕ ਮਿੰਟ, ਦੋ ਵਾਰੀ ਚੈੱਕ। ਬਾਈ ਬਾਈ ਬੈਠੋ ਤਾਂ ਕਹਿ ਦਿੰਦੇ ਯਾਰ ਬਾਈ ਟਾਵਰ ਤੇ ਬੈਠ ਗਿਆ ਯਾਰ। ਓ ਝੂਠ, ਓ ਝੂਠ ਯਾਰ, ਸਮਾਨ ਨਹੀਂ ਯਾਰ। ਆਪਾਂ ਕੋ ਮੰਨੀ ਯਾਰ, ਪਹਿਲਾਂ ਹੀ ਬੋਲੀ ਯਾਰ, ਪਹਿਲਾਂ ਹੀ ਬੋਲੀ ਯਾਰ।
ਉਹ ਬਾਈ ਬੱਲੂ ਤੇ ਉਹ ਤਾਂ ਕਿਆ
ਬਾਈ ਨਾਮ ਨਾਮ
ਦੁਬਾਰਾ ਦੇਖ।
ਕੋਈ ਗੱਲ ਨਹੀਂ, ਹੁਣ ਮੈਂ ਕੀ ਕਰ ਸਕਦਾ ਇਹਨਾਂ ਛੇ ਨੇ।
ਬਾਈ ਨਹੀਂ ਜੇ ਇੱਕ ਤਾਂ ਗੱਲ ਕਰ ਫਿਰ ਟਾਵਰ।
ਓਏ ਮੇਰੀ ਜਾਨ, ਵੇਟ ਕਰ ਲਾ, ਵੇਟ ਕਰ। ਇਹਦਾ ਕਬੂਤਰ ਚੈੱਕ ਕਰ ਮੁੰਡੇ ਦਾ ਪਹਿਲਾਂ।
ਆ ਬਾਈ ਤੇ ਛੱਡਤੀ ਜੋ।
ਹਾਂ, ਇਹਦਾ ਕਬੂਤਰ ਚੈੱਕ ਕਰਾਓ ਯਾਰ।
ਉਹ ਨਹੀਂ ਵੀਰੇ, ਸਹੀ ਨਹੀਂ ਹੈਗਾ ਉਹ। ਉਹ ਦੋ ਟਾਵਰ ਮੇਰੇ ਕੋਲ।
ਮੈਨੂੰ ਨਾ ਕਹੋ, ਇਹਨਾਂ ਨੂੰ ਕਹੋ ਯਾਰ, ਮੈਨੂੰ ਨਾ ਕਹ ਪਲੀਜ਼।
ਬਾਈ ਯਾਰ।
ਸਾਰੇ ਸਹੀ ਨਹੀਂ ਕਹਿੰਦੇ ਨੇ, ਉਹ ਬਾਈ ਇਕੱਲਾ ਸਹੀ ਕਹਿੰਦਾ।
ਯਾਰ ਉੱਪਰ ਆ ਰਿਹਾ ਕਬੂਤਰ। ਪੰਜ ਪੰਜ ਵਾਰੀ ਸਹੀ ਹੋਣੇ ਆ, ਦੋ ਵਾਰੀ ਸਹੀ ਸ਼ਾਮਲ ਹੋਇਆ ਹੋਇਆ।
ਬਾਈ ਬਾਈ ਅੱਤੇ ਨਾ ਦੇਖੋ, ਉਹ ਕਾਪੀ ਦੇਖੋ ਜੀ।
ਆ ਦੇਖੋ। ਉਹ ਬਾਈ ਨੂੰ ਦਿਖਾ ਦੇ, ਇਹਦੇ ਕੋਲ ਦੇਖ, ਇਹਦੇ ਕੋਲ।
ਬਲਜਿੰਦਰ ਬਾਈ ਨੂੰ ਪੁੱਛਿਆ ਸਹੀ ਇਹਨਾਂ ਨਾ ਕਰੋਗਾ।
ਜਾਨ
ਨਹੀਂ ਬਲਜਿੰਦਰ ਬਾਈ ਨੂੰ ਪੁੱਛਿਆ ਬਾਈ ਕਰਾਇਆ ਕਬੂਤਰ
ਯਾਰ, ਤੂੰ ਦੁਬਾਰਾ ਕਿੰਨੇ ਪਾਸ ਹੋਇਆ?
ਲਓ ਜੀ ਬਾਈ।
ਆ ਬਗਲ ਦੂਸਰੇ ਟੋਰੀ ਵਾਲਾ ਕਬੂਤਰ ਟਾਵਰ 'ਤੇ ਬੈਠਾ ਇੱਕ।
ਉਹੀ ਰੌਲਾ ਪਾਉਂਦੇ ਨੇ ਵੀਰੇ ਇਹ।
ਆ ਨਾਨੂ ਬੀਟਾ ਕਰ ਸਹੀ।
ਲੈ ਵੀਰੇ, ਨਾਨੂ ਬੂਟਾ, ਸੰਤ ਮਾਮੂਪੁਰ, ਲਾਲਾ ਸਹੋੜਾ, ਇੰਨੇ ਸਟਾਰ ਦਿਖਾਉਂਦਾ ਤੁਹਾਨੂੰ। ਚੀਨਾ ਮਾਨਸਾ ਬਾਈ, ਹੋਰ ਵੀ ਹੋਊ ਇੱਥੇ। ਰਾਜ ਆਸਟ੍ਰੇਲੀਆ ਆ, ਪਟਵਾਰੀ ਮੈਨੂੰ ਲੱਗਦਾ ਬਾਈ ਖੰਟ ਤੋਂ।
ਕਰਦੇ ਕਰਦੇ ਬਾਈ।
ਅਰੇ ਹਰਿਆਣੇ ਵਾਲੇ ਪਾਸੇ ਹੋ ਯਾਰ।
ਲੈ ਵੀਰੇ, ਖਾਰੂ ਪੈਂਦਾ ਰੇ ਬਾਈ। ਗੁਲਜ਼ਾਰ ਸਿੱਧਵਾਂ ਹੱਥ ਖੜੇ ਕਰਦਾ। ਲਓ ਜੀ ਬਾਈ, ਜ਼ੂਮ ਕਰਕੇ ਫੁੱਲ ਦਿਖਾਇਆ।
ਵੀਰੇ ਥੱਲੇ ਸੱਦ ਦਿੰਦੇ ਤੈਨੂੰ।
ਵੀਰੇ ਕਾਪੀਆਂ ਦਿਖਾਓ।
ਬਾਈ ਆ। ਹਾਂ ਹਾਂ, ਤਾਂ ਵਾਧਾ ਵੰਡ ਲਿਆ।
ਵੰਡ ਲਿਆ ਵੀਰੇ ਮੈਨੂੰ ਲੱਗਦਾ, ਬਾਕੀ ਪੁੱਛ ਲਓ ਵੀਰੇ ਨੂੰ। ਸਾਰੇ ਹੀ ਹੋ ਗਿਆ ਜੀ, ਸਾਰਾ ਕੁਝ ਕਰ ਲਿਆ।
ਜੇ ਕਹੇ ਤੇ ਫੇਰ ਨਹੀਂ ਇਹ ਮੁੱਕਰਨਾ। ਹਾਂ ਆਂਦੀ ਆਪਣੀ ਆਦੇ।
ਆ ਕਰੀ ਸਾਹਮਣੇ ਬਈ।
ਆਹ ਤੇ ਆਉਂਦੀ ਆਹ ਨਾ ਵੀਰੇ, ਆ ਗਈ।
ਬਾਈ ਕਰੀ ਸੈਂਟੀ ਨੂੰ ਫੋਨ ਕਰ ਦੇ।
ਬਹਿੰਦਾ ਵੀਰੇ, ਉਹ ਵੜ ਗਿਆ ਵੀਰੇ, ਕਬੂਤਰ ਗਿਰ ਗਿਆ ਵੀਰੇ, ਗਿਰ ਗਿਆ।
ਬਾਈ
ਬਾਈ ਪੰਜਵੇਂ ਤੇ ਆਉਂਦਾ ਹੈ।
ਹਾਂ,
ਉਹ ਜੇ ਕਬੂਤਰ ਦੂਆ ਨਹੀਂ ਆਉਂਦਾ ਤਾਂ ਪੰਜਵਾਂ ਨੰਬਰ ਆਉਂਦਾ।
ਆਪਣੀ
ਉਹ ਜਿਹੜਾ ਇੱਕ ਤੇ ਟਾਈਮ ਲੱਗਿਆ ਹੋਇਆ ਉਹਦਾ ਜੇ ਪੰਜ
ਹੋਰ ਕੋਈ
ਨੀਵਾ ਕੋਈ ਨਹੀਂ ਸ਼ਾਮਲ ਅਮਨਾ।
ਇਹ ਤੇਰੀ ਗਰਮੀ ਥਾਪੇ ਮਾਰਨ ਲਾ ਰਿਹਾ ਕਬੂਤਰ ਬਹਿ ਰਿਹਾ।
ਵੀਰੇ ਆ ਬਾਈ ਲਾਈਵ ਵਾਲਾ ਇਹ ਵੀ ਦਿਖਾ ਦਈਏ। ਬਾਈ ਨੇ ਆਪਣੇ ਆਪ ਨੂੰ ਤਾਂ ਦਿਖਾਉਣਾ ਨਹੀਂ, ਆਪਾਂ ਦਿਖਾਉਂਦੇ ਆ ਭਰਾ ਨੂੰ। ਇਹਦੀ ਵੀ ਬਹੁਤ ਮਿਹਨਤ ਆ ਬਾਈ ਦੀ। ਇਹ ਵੀ ਆ।
ਉਹ ਯਾਰ ਟਾਈਮ ਤਾਂ ਦੋ ਸਹੀ ਹੋਇਆ ਯਾਰ ਕੋ
ਭਾਈ
ਮੈਂ ਤਾਂ ਕਹਿੰਦਾ ਵੀ ਤੁਸੀਂ ਕਰੋ ਸੌਟ ਆਊਟ ਬਾਅਦ ਚ। ਓਏ ਇੱਕ ਮਿੰਟ ਅਮਨ ਬਾਈ ਇਹਨੂੰ ਕਾਪੀ ਦਿਖਾ ਦੇ ਬਾਈ ਨੂੰ। ਦੋ ਪਹਿਲਾਂ ਜਾਂ ਪਾਸ ਹੋਈ
ਵੀਰੇ ਅਸੀਂ ਤੈਨੂੰ ਚੈੱਕ ਨਹੀਂ ਕਰਾਇਆ ਯਾਰ।
ਆ ਬਾਈ
ਕੱਲੀ ਫਿਰਦੀ ਆ, ਦੇਖ ਲੈ ਭਾਈ। ਉਹ ਜੀ ਤੇ ਪਾਸ ਆ ਵੀ ਭਾਈ ਰਾਜ ਦਿਖਾਈ ਦੀ ਭਾਈ ਕਬੂਤਰੀ
ਯਾਰ ਮੰਨੂ ਨਹੀਂ ਆਣਾ, ਮੈਂ ਤੜਕੇ ਅੱਗੇ ਫਰਮਾਇਸ਼ ਪਾਤੀ।
ਵੀਰੇ ਤੈਨੂੰ ਦਿਖਾਈਏ ਨਾ ਅਸੀਂ
ਯਾਰ। ਇੱਕ ਵਾਰ
ਉਹ ਭਾਈ ਹੁਣ ਕਰਾਈ ਯਾਰ, ਉਹ ਭਾਈ ਯਾਰ ਸਾਰੇ ਦੇਖਣ ਦਾ
ਕਬੂਤਰ ਚੈੱਕ ਕਰੋ, ਆਪਣੇ ਕਬੂਤਰ ਚੈੱਕ ਕਰੋ।
ਸਾਰੇ ਨੇ ਦੇਖਣ ਦੇ ਯਾਰ ਭਾਈ, ਥੱਲੇ ਕੋਈ ਕਹਿ ਦੇਵੇ ਕਬੂਤਰੀ ਨਹੀਂ ਆਈ, ਆਪਾਂ ਨਹੀਂ ਲਵਾਂਗੇ ਹਿੱਸੇ 'ਚ। ਪੱਤਰੀ।
ਕਿਸੇ ਨਾਲ ਨਹੀਂ ਗਈ ਜੀ ਇਹਨਾਂ ਦੀ, ਰੱਬੋ ਵਾਲਿਆਂ ਦੀ। ਗੁਲਜ਼ਾਰ ਸਿੱਧਵਾਂ ਦਾ ਆ ਗਿਆ ਜੀ।
ਚੈੱਕ ਕਰਾ ਦਿਓ, ਚੈੱਕ।
ਲੈ ਬਾਈ ਰੱਬਾਂ ਵਾਲੇ ਕਹਿੰਦੇ ਅਸੀਂ ਨਹੀਂ ਵੰਡਣੀ ਜੇ ਫਿਰਦੇ।
ਕਬੂਤਰ ਯਾਰ, ਆਹ ਪਾਸ ਕਰੀ ਯਾਰ, ਉਹ ਪਾਸ ਕਰੀ ਕਬੂਤਰ, ਪਾਸ ਕਰੀ ਆ ਮੇਰੇ ਜੀ, ਪਾਸ ਕਰ ਕਬੂਤਰੀ। ਅਮਨ, ਅਮਨ, ਮੇਰੀ ਕਬੂਤਰੀ ਪਾਸ ਕਰ ਯਾਰ, ਆ ਰਿਹਾ ਖੜੀ, ਪਾਸ ਕਰ,
ਕਰ ਦੂਸਰੀ ਆ ਕਰ ਬਾਈ।
ਦੋ ਪਾਸ ਕਰ।
ਇੱਕ ਆ ਆ ਗਿਆ ਜੀ, ਆ ਆਉਂਦੀ ਆ ਕੱਛ ਟੂਸਾ ਪੂੰਛ। ਵਾਹ ਵੀ ਵਾਹ, ਜਿਉਂਦੀ ਰਹਿ ਸ਼ੇਰ ਨੇ। ਲਓ ਜੀ, ਲਓ ਜੀ, ਵਾਹ ਰੱਬਾ, ਆ ਇਹਨੇ ਜ਼ੋਰ ਮਾਰਿਆ ਜਾਨਵਰ ਨੇ।
ਪੁਰਾਣੇ ਕਬੂਤਰੀ ਕਿੱਥੇ ਗਈ ਆਉਣੇ ਵਾਲੀ? ਇੱਥੇ ਚੜਦੀ ਸੀ।
ਕਿਹਦੇ ਨਾਂ ਤੇ ਆ ਵੀਰੇ ਇਹ? ਹੈਂ, ਮੱਖਣ ਸਿੰਬਲੀ। ਬਹੁਤ ਜ਼ੋਰ ਮਾਰਿਆ ਬਾਈ ਜਾਨਵਰ ਨੇ। ਸਾਂਝੀ ਜਾਣਾ। ਲੈ ਵੀਰੇ ਇਹਨਾਂ ਦਾ ਇਹ ਜਾਨਵਰ ਆ ਬਾਈਆਂ ਦਾ।
ਓਏ ਦੋਡੀ ਦਾ ਯਾਰ, ਦੋਡੀ ਨਹੀਂ ਹੈਗਾ, ਥੱਲੋਂ ਆਈ ਆ।
ਇੱਕ ਹੋ ਗਿਆ ਵੀਰੇ। ਲਓ ਜੀ,
ਆ ਜਿਹੜੀ ਤੁਹਾਡੀ ਮੰਡੀ ਆ, ਮੇਰਾ ਵਿੱਚ ਪੈ ਗਿਆ ਯਾਰ ਕਬੂਤਰ, ਠੀਕ ਆ, ਮੇਰਾ ਵਿੱਚ ਪੈ ਗਿਆ
ਜਿਹੜੀ ਬੰਡੀ ਆ ਬਾਈ ਵਾਲਾ ਵਿੱਚ ਪੈ ਗਿਆ।
ਲੈ ਵੀਰੇ ਗੁਰਦੀਪ ਰੱਬੋ ਨੇ ਬਾਈ ਨੇ ਭਰ ਲਿਆ। ਲਓ ਜੀ, ਤਿੰਨ ਕਬੂਤਰ ਸਹੀ ਰਹਿ ਗਏ ਵੀਰੇ।
ਭਾਈ ਆ ਮੋਨੂ ਜੀ ਐਸੇ ਮਾਰ ਲਓ ਨਿਗਾ।
ਮੋਨੂ ਯੂ ਐਸ, ਬਲਜਿੰਦਰ ਸਾਨੂਪੁਰ।
ਆਂਦੀ ਆ ਆ ਫਿਰਦੀ, ਚੱਲ ਫਿਰ ਭਾਗੀ ਬਾਈ, ਉਹ ਟਾਵਰ ਤੇ ਆ ਦੇਖ। ਆ ਬਾਈ ਆ ਫਿਰਦੀ, ਉਹ ਟਾਵਰ ਦੇ ਉੱਤੇ ਆ। ਉਹ ਆ ਗਈ, ਆ ਗਈ, ਆ ਗਈ ਬਾਈ।
ਇਹ ਕਹਿੰਦਾ ਮੇਰੀ ਆ।
ਇੱਥੇ ਆ ਗਈ ਬਾਈ, ਦੇਖ। ਨਾ ਨਾ ਆ
ਆ ਦੇ ਆਉਂਦਾ ਵੀਰੇ, ਪਾ ਲਓ ਪਾ ਲਓ ਜੀ। ਬਾਹਰੇ ਦੀ ਬਾਈ ਇਹ। ਲਓ ਜੀ, ਇਹ ਬਾਹਰ ਦੀ। ਕਿਹੜਾ?
ਇਹ
ਨਹੀਂ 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 ਵੀਰੇ, ਨਹੀਂ ਬੈਠੀ ਨਹੀਂ।
ਨਹੀਂ ਮਾਰਿਆ, ਨਹੀਂ ਮਾਰਿਆ ਭਾਈ, ਨਹੀਂ ਮਾਰਿਆ। ਸਾਲੇ ਇਹ ਠੀਕ ਬਾਟੇ ਨਾ ਰੇ, एकला ना ਬਾਟਾ ਦਿਓ, एकला ना ਬਾਟਿਆ,
ਲਓ ਜੀ, ਲਓ ਜੀ, ਖਾਤਮੇ ਆ ਬਤਾਇਆ।
एकला ना ਬਾਟ ਰਹੇ और सब ਬਾਟ यो है ਐ ਨੂੰ ਮੇਰਾ ਕੀ ਕਾ ਬਟਨਾ ਰਹੀ ਸੀ ਲਾ।
ਇਹ ਮੱਖਣ ਸਿੰਬਲੀ ਵਾਲਾ ਨਹੀਂ ਵੀਰੇ?
ਮੱਖਣ ਸਿੰਘ ਬੱਲੀ ਵਾਲਾ।
ਇਹ ਕੱਦੀ ਐਵੇਂ ਹੀ ਫਿਰਦੀ ਆ। ਹਾਂ, ਪਹਿਲਾਂ ਵੀ ਐਵੇਂ ਹੀ ਸੀ। ਲਓ ਜੀ, ਚਾਰ ਹੋ ਗਏ, ਨਾਨੂ ਬੀਟਾ ਆ ਗਈ। ਹਾਂ, ਉਹ ਗਈ ਥੱਲੇ ਵੀਰੇ, ਫਿਰਦੀ ਆ, ਫਿਰਦੀ ਆ, ਹਲੇ ਬੈਠੀ ਨਹੀਂ। ਉਹ ਉਹ ਗਿਰ ਗਈ।
ਜਿਹੜਾ ਬਾਹਰ ਕਬੂਤਰ ਸੀ ਬਹਿ ਗਿਆ, ਉਹ ਬਹਿ ਗਿਆ ਜਿਹੜਾ ਬਾਹਰ ਸੀ।
ਹਾਂ, ਨਾਨੂ ਬੀਟਾ ਹੋਰ ਵੀਰੇ।
ਨਾਨੂ ਬੀਟਾ ਆ ਜਾਂਦਾ।
ਲਓ ਜੀ,
ਚਲੋ ਪੰਦਰਾਂ ਮਿੰਟ ਦਾ ਟਾਈਮ ਹੈ ਬਾਈ ਹੁਣ। ਪੰਦਰਾਂ ਮਿੰਟ ਦਾ ਹੁਣ ਨਾ, ਪੰਦਰਾਂ ਮਿੰਟ
ਉੱਪਰ ਗਿਆ ਯਾਰ, ਨੀਵਾਂ
ਬਾਈ ਆਉਣਾ ਦੇਖ
ਰਾਜ ਵਾਲੀ, ਰਾਜ ਵਾਲੀ, ਰਾਜ। ਪੰਦਰਾਂ ਦਾ ਉਸਤਾਦ ਯਾਰ।
ਗੁਰਦੀਪ ਨੂੰ ਕਹਿਤਾ
ਮੈਂ ਤੈਨੂੰ ਕਿਆ ਕਹਿੰਦਾ
ਮਿਲ ਗਿਆ।
ਲਓ ਜੀ, ਬਲਜਿੰਦਰ ਸਾਨੀਪੁਰ।
ਆ ਦੇਖੀ
ਯਾਰ ਯਾਰ ਯਾਰ
ਆ ਫਿਰਦੀ ਆ, ਫਿਰਦੀ ਆ,
ਕੱਲੀ ਫਿਰਦੀ ਆ, ਕੱਲੀ ਨੱਚਦੀ।
ਕਬੂਤਰ ਕਿੱਥੇ ਆ? ਆਪਣੀ ਮਾਂ ਦੀ ਨਿਗਾਹ ਰੱਖੋ ਦੇ ਵਿੱਚ।
ਹਾਂ, ਹੈਲੋ।
ਤੈਨੂੰ ਦੇਖਣਾ, ਉਹਨਾਂ ਨੇ ਵੀ ਦਿਖਾਉਣੀ ਹੈ, ਤੈਨੂੰ ਹੋਣੀ ਆ, ਤੈਂ ਕੁਝ ਨਹੀਂ ਦੇਖਣਾ, ਗੱਲਾਂ ਨਹੀਂ ਕਰਨੀਆਂ।
ਅੱਜ ਦੀ ਲੱਤ ਦੁਖਣ ਲੱਗੀ ਪਈ ਹੈ।
ਉਹਨੂੰ ਪਾ ਦੇ ਪੁੱਤ ਮਾੜਾ ਜਿਹਾ, ਵਾ ਅੰਡੇ ਆ ਹੁਣ ਬਣਾ ਲੈਣ ਦੇ।
ਨਿਗਾਹ ਰੱਖ ਤੂੰ।
ਹੋ ਜਾ ਵੜੀ ਸਪੈਦਿਆਂ 'ਚ,
ਤੇਰਾ ਮਾਣਾ ਲੈ ਕੇ ਲੈ ਆ
ਉਹ ਗਈ ਸਪੈਦਿਆਂ 'ਚ ਵੀਰੇ, ਗਿਰ ਗਈ, ਗਿਰ ਗਈ ਵੀਰੇ ਕਬੂਤਰੀ ਉੱਥੇ।
ਨਦੀ ਮਾ ਗਿਰ ਗਈ।
ਹਾਂ ਵੀਰੇ, ਚੱਕ ਲਿਆ ਉੱਥੋਂ।
ਕਿੰਨਾ ਕਿੰਨੇ ਵੇਲੇ ਬਾਈ ਬਾਈ ਇਹ ਕੱਲੀ ਹੈ ਨਾ ਸਾਈਕਲ ਲੱਕੜੀ ਬੋਰਡ ਲੱਕੜੀ ਦੇ ਬੀਟਾ ਕੱਟ ਦੇ। ਹਾਂ ਬਾਈ
ਆ ਬਲਜਿੰਦਰ ਸਾਨੀਪੁਰ ਕੱਲਾ ਫਿਰਦਾ।
ਪਾਤਾ ਮੈਂ ਕਹਿ ਤਾਂ ਰਿਹਾ ਉਹਨਾਂ ਨੂੰ।
ਲਓ ਜੀ, ਬਲਜਿੰਦਰ ਸਾਨੀਪੁਰ ਕੱਲਾ ਫਿਰਦਾ।
ਵੀਰਾ ਦੇ ਬਲਜਿੰਦਰ ਸਾਨੀਪੁਰ ਕੱਲਾ ਫਿਰਦਾ, ਬਲਜਿੰਦਰ ਸਾਨੀਪੁਰ ਕੱਲਾ ਸ਼ਾਮਲਾ।
ਲਓ ਜੀ,
ਸਾਈਕਲ ਗਿਰੀ ਹੈ ਬਾਈ, ਸਾਈਕਲ ਉਹ ਫਿਰਦੀ ਹੈ ਬਾਈ।
ਓਏ ਆ ਖੜੀ ਆ ਰਿਹਾ ਆ ਰਿਹਾ।
ਐਰੀ ਐਰੀ ਯਾਰ, ਐਰੀ ਐਰੀ ਐਰੀ
ਆ ਆ ਦੇ ਖੜੀ, ਆ ਦੇ ਖੜੀ।
ਐਰੀ ਭਾਈ ਐ
ਕੱਲੀ ਚੈੱਕ ਕਰੋ।
ਸੈਕਿੰਡ ਨਾਨੂ ਬੀਟਾ ਬਣਦਾ ਜੇ ਬਹਿੰਦਾ।
ਲਓ ਜੀ, ਰਾਜ ਬਸਟੇ ਉਹ ਆ ਬੈਠੀ ਆ ਵੀਰੇ ਬਾਅਦ ਚ।
ਨਾ ਸਹੀ ਹੋਗਾ ਬੈਠੀ ਹੈ
ਆ ਨਾ ਇਹਨਾਂ ਦੀ ਬੈਠੀ ਆ ਬਾਅਦ ਚ
ਨਾਨੂ। ਹਾਂ।
ਵੀਰੇ।
ਚੜਾਨੇ ਆ, ਵੇਟ ਕਰ ਲਾ ਦੋ ਮਿੰਟ ਵੇਟ। ਵੀਰੇ, ਕਿਸੇ ਦਾ ਟਾਈਮ ਹੈਗਾ?
ਓ ਬਲਜਿੰਦਰ, ਓ ਬਲਜਿੰਦਰ, ਉਰੇ ਆ ਪਹਿਲਾਂ।
ਆ ਨਾਨੂ ਬੀਟੇ ਦੀ ਬੈਠੀ ਆ ਬਾਅਦ ਚ।
ਨਾਨੂ ਮੇਰਾ ਸਾਈਕਲ ਤੇਰੀ ਫਾਸਟ ਹੈ, ਬਾਕੀਆਂ ਮੈਂ ਟਾਈਮ ਜਿੰਨਾ ਦੇਣਾ ਦੇ ਦੇ ਹੁਣ।
ਇੱਕੋ ਆ, ਇੱਕੋ ਆ, ਇੱਕ ਤੋਂ ਹੀ ਆ ਟਾਈਮ ਆ।
ਇੱਕੋ ਇੱਕੋ ਕਰੀ ਨਾ, ਟਾਈਮ ਤਾਂ ਦੇ ਦੇ ਉਹਨੂੰ।
ਉਹ ਟਾਈਮ ਲਾਇਆ ਨਹੀਂ ਯਾਰ।
ਇਹ ਬੋਲ ਮੜਿਆ ਯਾਰ, ਮੈਂ ਪੀਜੀ ਦਾ ਲਾਲੇ ਸੌੜਾ ਨੇ ਕਬੂਤਰੀ ਸਾਂਭੀ ਆ, ਲਾਲੇ ਨੇ ਸਾਂਭੀ ਕਬੂਤਰ ਛੱਡੀ ਕਬੂਤਰੀ।
ਮਾ- ਆ ਮਾੜਾ ਹੋ ਕੇ ਗਿਆ ਬਾਬੂ।
ਕਿਹੜੀ ਵੀ
ਬੋਲ ਹੁਣ ਯਾਰ, ਬੋਲ, ਲੋਕ ਖੜੇ ਆ ਹੁਣ ਥੱਲੇ।
ਟੈਨਸ਼ਨ ਕਾ ਲੈ ਗਿਆ ਬਈ, ਸਾਰਾ ਕੁਝ ਬੋਲੂਗਾ।
ਕਿਹੜੀ?
ਪਤਾ ਲੱਗੇ ਦੁਸ਼ਮਣਾਂ ਨੂੰ ਵੇ।
ਨਹੀਂ ਨਹੀਂ, ਲੈ ਵੀਰੇ ਤੂੰ ਇਹ ਚ ਬੋਲ। ਸੰਤ ਵੀਰੇ ਤੂੰ ਇੱਧਰ ਬੋਲ, ਮੈਨੂੰ ਦੱਸ ਕਿਹੜੀ ਹੈ ਜਿਹੜੀ ਫਿਰਦੀ ਆ ਇਹ?
ਇਹ ਉਹ ਫਿਰਦੀ ਆਪਣੇ ਸਾਹਮਣੇ ਛੱਡੀ ਬਈ ਬਲਜਿੰਦਰ ਦੀ ਕਬੂਤਰੀ।
ਹਾਂ ਠੀਕ ਆ, ਬਲਜਿੰਦਰ ਸਾਨੀਪੁਰ ਵਾਲਾ ਨਾ ਵੀਰੇ, ਲਾਲੇ ਸਿਓੜੇ ਤੇ ਬਾਈ ਸੰਤ ਮਾਮੂਪੁਰ ਨੇ ਸਾਂਭ ਕੇ ਛੱਡੀ ਆ ਭਰਾ, ਕੱਲੀ ਰਹਿ ਗਈ। ਚੀਨਾ ਮਾਨਸਾ ਟਾਵਰ ਤੇ ਬਹਿ ਗਿਆ ਵੀਰੇ।
ਬਾਈ ਦਾ ਕਿਹੜਾ ਨੰਬਰ ਬਣਿਆ? ਬਾਈ ਨੰਬਰ ਦੇਖੀ ਬਾਈ ਦਾ ਕਿਹੜਾ ਬਣਿਆ?
ਚਾਰ ਚਾਰ ਕਬੂਤਰ ਪਾਸ ਸੀ ਬਾਈ ਦਾ, ਪੰਜਵਾਂ ਬਣੂਗਾ।
ਚੀਨਾ ਮਾਨਸਾ ਬਾਈ ਪੰਜਵਾਂ ਨੰਬਰ।
ਕਬੂਤਰ ਮੇਰਾ ਯਾਰ,
ਇਹ ਫੌਜੀ ਜਾਂ ਕਰੂ ਅੱਜ ਕੁਛ। ਉਹ ਆਏ ਜਾਣਾ ਵੀਰੇ, ਫੜ ਕੇ ਲੈ ਆਉਣਾ, ਕੋਈ ਨਹੀਂ।
ਤੇ ਆਪਣਾ ਕਬੂਤਰ ਚ ਫਸਟ ਸੈਕਿੰਡ ਹੋਊਗੀ। ਜੇ ਉਹ ਨਾ ਆਇਆ, ਉਹਦਾ ਤੀਸਰਾ ਨੰਬਰ ਆ ਰੱਬੋ ਵਾਲਿਆਂ ਦਾ, ਮੇਰੇ ਵੀਰਾਂ ਦਾ। ਨਾਨੂ ਬੀਟੇ ਦਾ ਦੂਸਰਾ ਬਣੂਗਾ, ਉਹਦੇ ਦਸ ਮਿੰਟ ਰਹਿੰਦੇ ਨੇ ਤੇ ਆਪਣੀ ਇਕੱਲੀ ਫਿਰਦੀ ਹੈ ਵੀਰੇ ਰਾਜ ਆਸਟ੍ਰੇਲੀਅਨ ਪਿਜਨ ਕਲੱਬ ਦੀ। ਧੰਨਵਾਦ ਧੰਨਵਾਦ ਸਾਰੇ ਵੀਰਾਂ ਨੂੰ।
ਲੈ ਵੀਰੇ ਆ ਰੱਬੋਂ ਵਾਲਿਆਂ ਦਾ ਟਾਈਮ ਚ ਆ ਹਲੇ, ਬਾਈ ਦਾ ਟਾਈਮ ਚ ਆ। ਇਹਦਾ ਵੀਰੇ ਦਾ ਟਾਈਮ ਚ ਆ। ਬਾਕੀ ਦੂਏ ਕੱਟੇ ਗਏ, ਇੱਕ ਰਹਿੰਦਾ ਰਾਜ ਦਾ, ਇੱਕ ਇਹਦਾ ਬਾਈ ਦੇ ਟਾਈਮ ਰਹਿੰਦੇ ਨੇ।
ਕਿੰਨੇ ਮਿੰਟ ਦਾ ਟਾਈਮ ਦੇਣਾ ਵੀਰੇ?
ਵੀਰੇ ਦੀ ਕੱਲੀ ਰਹਿ ਗਈ।
ਅਸੀਂ ਸੀਗੇ ਬਿਜ਼ੀ, ਠੀਕ ਹੈ ਵੀਰੇ, ਤੇ ਸੰਤ ਸਾਡਾ ਵੀਰ ਆ ਤੇ
ਹਾਂ
ਹਾਂ ਬਾਈ ਹਾਂ।
ਲਾਲਾ ਸਵਾੜਾ ਸਾਡਾ ਵੀਰ ਆ, ਅਸੀਂ ਇਹਨਾਂ ਨੂੰ ਫੜਾਏ ਯਾਰ, ਸਾਡੇ ਕਬੂਤਰ ਸਾਂਭਦੇ ਹੋ, ਸਾਡੇ ਕੋਲ ਟਾਈਮ ਨਹੀਂ ਹੈਗੇ, ਇਹ ਸਾਡੀ ਜਾਨ ਯਾਰ ਲਾਲਾ
ਜੀ ਹਾਂ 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 ਬਾਈ, ਉਹਦਾ ਕਾਲਾ ਕਾਲਾ
ਕੱਲ ਸਾਡੀ ਬਾਜੀ ਵੀ ਨਹੀਂ ਛੱਡੀ।
ਵੀਰ। ਹਾਂ, ਅਸੀਂ ਇਹਨਾਂ ਨੂੰ ਕਹਿ ਕੇ ਮੈਂ ਕਿਹਾ ਵੀ ਐਂਟਰੀਆਂ ਭੇਜ ਦਿੰਦੇ ਆ ਵੀਰ, ਪਰ ਫਿਰ ਵੀ ਅਸੀਂ ਕੱਲ ਵੀ ਇੱਕ ਇਹਨਾਂ ਦੇ ਇੱਕ ਸੌ ਚਾਲੀਆਂ ਚ ਚਾਰਾਂ ਚ ਸਾਂਝੀ ਕੀਤੀ ਅਸੀਂ ਕੱਲ। ਤੇ ਸੰਤ ਵੀਰ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਵੀਰੇ ਪੈਸੇ ਭੇਜ ਦਿੰਨਾ ਜੇ ਕਹਿੰਦਾ। ਸੰਤ ਕਹਿੰਦਾ ਯਾਰ ਏਡੀ ਵੱਡੀ ਬਾਜੀ ਕਰਾ ਰਹੇ ਹੋ ਬਈ, ਤੈਨੂੰ ਮਾਫ ਕੀਤਾ।
ਅੱਜ ਇਹਨਾਂ ਨੇ ਸਾਂਭੀ ਤੀ, ਇਹਨਾਂ ਨੇ ਸਾਂਭੀ ਤੀ।
ਆਪਣੇ ਵਾਧੇ 'ਚ ਵੀ ਫਸਟ ਆ ਵੀਰੇ, ਜਿਹੜੀ ਆਪਣੀ ਕਬੂਤਰੀ ਉੱਡਦੀ ਸਾਰੇ ਵਾਧੇ 'ਚ ਵੀ ਫਸਟ ਆ ਤੇ ਬਾਜੀ 'ਚ ਵੀ ਫਸਟ ਆ।
ਹਾਂ
ਬਾਜੀ ਨੂੰ ਅਸੀਂ ਵੰਡ ਲਈ ਸੀ ਛੇ ਸੱਤ ਬੰਦਿਆਂ 'ਚ। ਧੰਨਵਾਦ ਵੀਰੇ ਸਾਰੇ ਬੰਦਿਆਂ ਦਾ, ਜਿੰਨੀ ਪਬਲਿਕ ਇੱਥੇ ਪਹੁੰਚੀ ਏ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ।
ਠੀਕ, ਨਹੀਂ ਸਾਰੇ ਆਪ
ਠੀਕ ਹੈ, ਮੈਂ ਹਰ ਇੱਕ ਬੰਦੇ ਨੂੰ ਖੁਸ਼ ਤੇ ਨਹੀਂ ਕਰ ਸਕਦਾ, ਪਰ ਯਾਰ ਮੈਂ ਤਹਿ ਦਿਲੋਂ ਦੀ ਦੁਆਵਾਂ ਦੇਣਾ ਸਾਰਿਆਂ ਨੂੰ ਅਗਲੇ ਸਾਲ ਵਾਸਤੇ।
ਨਹੀਂ। ਬਹੁਤ ਵਧੀਆ ਬਾਜੀ ਹੋ ਗਈ ਵੀਰੇ, ਧੰਨਵਾਦ ਵੀਰੇ।
ਅਗਲੇ ਸਾਲ ਆਪਣਾ ਦੇਖਦੇ ਹਾਂ ਕੀ। ਧੰਨਵਾਦ ਸਾਰਿਆਂ ਦਾ।
ਇਹ ਦੇਖੀ ਮੇਰੀ ਟਾਵਰ ਤੇ ਸੀਟ ਚ ਦੇਖੋ।
ਲਓ ਜੀ, ਆ ਗਿਆ ਕਹਿੰਦੇ ਰੱਬੋਂ ਵਾਲਾ।
ਟਾਵਰ ਤੇ ਉਹ ਦੇਖੋ ਜੀ, ਪਿੱਛੇ ਨੂੰ ਭੁੱਕਦੀ ਆਈ। ਦੇਖੋ ਦੇਖੋ ਵੀਰ, ਉਧਰ ਨੂੰ ਆਉਣਾ, ਉਹ ਦੇਖੋ ਭੁੱਕਦੀ ਆਈ ਕਬੂਤਰੀ ਟਾਵਰ ਤੇ ਜਮਾਂ ਉੱਚੀ ਆਈ।
ਲਓ ਜੀ, ਮੋਨੂ ਯੂ ਐਸ ਏ ਦੇ ਨਾਂ ਤੇ ਦੀ ਬਾਈ ਇਹ ਰੱਬੋਂ ਵਾਲਿਆਂ ਦਾ ਕਬੂਤਰ ਬਾਈ ਨੇ ਕਿਹਾ ਤੇ ਜਾਨੂੰ ਇੱਧਰ ਕਬੂਤਰ ਦਿਖਾ।
ਆਪਣੇ ਵਾਲੀ ਆਹੋ ਮੇਰੇ ਬਲਜਿੰਦਰ ਡਾਕਟਰ ਬੋਲਾ। ਤੇ ਰਾਜ ਆਸਟ੍ਰੇਲੀਅਨ ਪੀਜਨ ਕਲੱਬ ਦੇ ਜਿੰਨੇ ਵੀ ਮੈਂਬਰ ਨੇ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਵੀਰੇ, ਬਹੁਤ ਬਹੁਤ ਮੁਬਾਰਕਾਂ।
ਇੱਕ ਮਿੰਟ। ਲਓ ਜੀ, ਆਓ ਬੈਠਾ ਨੋਨੀ ਬਾਈ ਸਾਡਾ। ਆ ਨਾਮ ਬਾਈ ਦੂਜਾ, ਤੀਜਾ, ਚੌਥਾ, ਤਿੰਨ ਫਰਿੱਜਾਂ ਨੇ ਬਾਈ ਰਾਜ ਆਸਟ੍ਰੇਲੀਆ ਵੱਲੋਂ ਵੀਰੇ।
ਓਏ ਕਾਪੀਆਂ ਕਿਹਦੇ ਕੋਲ ਨੇ? ਆ ਗਿਆ, ਆ ਗਿਆ ਵੀਰ, ਆ ਗਿਆ। ਉਹਦੇ ਚ ਹਿਸਾਬ ਕਿਤਾਬ ਹੈਗਾ ਦੀ ਟਾਵਰ ਤੇ ਲਾਈ ਸੀਗੀ। ਹੋਰ ਮੈਂ ਸ਼ੁਕਰ ਕਰਦਾ ਜਸਵੀਰ ਲੰਗਰ ਛੰਨੀ, ਸਾਡੇ ਇਲਾਕੇ ਦਾ ਸੁਪਰਸਟਾਰ, ਤੇ ਉਹਦੀ ਟੀਮ, ਉਹਨਾਂ ਨੇ ਵੀ ਬਹੁਤ ਵਧੀਆ ਯੋਗਦਾਨ ਦਿੱਤਾ। ਵੀਰੇ, ਜੇ ਕੋਈ ਬੰਦਾ ਰਹਿ ਜਾਂਦਾ ਨਾ, ਮੈਂ ਹੁਣੇ ਸੋਰੀ ਬੋਲਦਾ ਆ, ਨਾ ਸੋਚੋ ਵੀ ਰਾਜ ਨੇ ਸਾਡਾ ਨਾਂ ਨਹੀਂ ਲਿੱਤਾ। ਔਰ ਜਿੱਤਣ ਵਾਲੇ ਜਿਹੜੇ ਮੇਰੇ ਵੀਰ ਨੇ, ਜਿਨ੍ਹਾਂ 'ਚ ਬਾਜੀ ਵੰਡੀ ਗਈ, ਉਹਨਾਂ ਨੂੰ ਮੈਂ ਤਹਿ ਦਿਲੋਂ ਲੱਖ ਲੱਖ ਵਧਾਈਆਂ ਦੇਣਾ ਔਰ ਮੈਂ ਉਮੀਦ ਕਰਦਾ ਕਿ ਬਾਜੀ ਵਧੀਆ ਹੋਈ, ਮੇਰੇ ਹਿਸਾਬ ਨਾਲ ਵਧੀਆ ਹੋਈ ਬਾਜੀ, ਬਾਕੀ ਅੱਗੇ ਤੁਸੀਂ ਸਾਰੇ ਲੋਕ ਜਾਣਦੇ ਹੋ। ਉਸ ਤੋਂ ਬਾਅਦ ਜਦੋਂ ਆ ਜਾਂਦੇ ਆ ਗੱਲ ਵੀ ਮੈਂ ਸੌ ਤੋਂ ਸੌ ਬੰਦਿਆਂ ਨੂੰ ਹੈਪੀ ਨਹੀਂ ਕਰ ਸਕਦਾ। ਜੇ ਕਿਸੇ ਬੰਦੇ ਨੂੰ ਉੱਨੀ ਇੱਕੀ ਬੋਲੀ ਗਈ ਜਾਂ ਕਿਹਾ ਗਿਆ ਗੁੱਸੇ 'ਚ ਕੁਝ ਵੀ, ਮੈਂ ਵੈਸੇ ਮੈਂ ਕੰਟਰੋਲ ਕੀਤਾ, ਮੈਂ ਕਿਸੇ ਨੂੰ ਕੁਝ ਕਿਹਾ ਨਹੀਂ, ਮੈਂ ਉਹਦੇ ਕੋਲੋਂ ਸੋਰੀ ਮੰਗਦਾ ਵੀਰੇ, ਜੇ ਕਿਸੇ ਬੰਦੇ ਨੂੰ ਕੋਈ ਗਲਤ ਸ਼ਬਦ ਕਹੇ ਗਏ ਜਾਂ ਕੋਈ ਉੱਚਾ ਨੀਚਾ।